ਜਿਵੇਂ ਸਮੁੰਦਰਾਂ ਦੇ ਵਿੱਚ ਪਾਣੀ ਜਿਹੜੀਆਂ ਝਲਕਦਾ, ਉਸੇ ਤਰੀਕੇ ਦੇ ਨਾਲ ਹੀ ਦੇਖ ਸਕਦੇ ਹੋ ਤੁਸੀਂ।
ਸਾਨੂੰ ਦੁਕਾਨਾਂ ਬੰਦ ਕਰਕੇ ਘਰ ਜਾਣਾ ਪੈ ਰਿਹਾ। ਸਮਾਨ ਅਸੀਂ ਸਟੇਡੀਅਮ 'ਚ ਭੇਜਣਾ, ਕੱਲ੍ਹ ਦੇ ਫੰਕਸ਼ਨ ਹੈ, ਸਮਾਨ ਪਹੁੰਚਣ ਦਾ ਕਿਵੇਂ ਜਰੀਆ ਬਣਾਇਆ?
15 ਅਗਸਤ ਦਾ ਦਿਹਾੜਾ ਆ ਗਿਆ।
15 ਅਗਸਤ ਦਾ ਫੰਕਸ਼ਨ ਸਾਡੇ ਕੋਲ ਹੈ ਜੀ। ਐਮਐਲਏ ਆਪਣੇ ਕਿੱਕੀ ਢਿੱਲੋਂ ਜੀ ਹੁੰਦੇ ਸੀ, ਉਹਨਾਂ ਨੇ ਪਾਈਪਾਂ ਪਵਾਈਆਂ, ਕਹਿੰਦੇ ਜੀ ਉਸ ਤੋਂ ਬਾਅਦ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਪਾਣੀ ਨਿਕਲੇਗਾ, ਨਿਕਾਸ ਹੋਵੇਗਾ। ਪਰ ਦੇਖੋ ਜੀ ਕੀ ਨਿਕਾਸੀ ਹੋ ਰਹੀ ਹੈ, ਬਹੁਤ ਬੁਰੀ ਹਾਲਤ।
ਤਾਂ ਇਧਰ ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਗੱਡੀਆਂ,
ਦੇਖੋ ਜੀ ਛੱਲਾਂ ਵੱਜਦੀਆਂ, ਜਿਵੇਂ ਸਮੁੰਦਰੀ ਛੱਲਾਂ ਵੱਜਦੀਆਂ ਜੀ।
ਤਾਂ ਪੁਲਿਸ ਦੀਆਂ ਗੱਡੀਆਂ ਵੀ ਇੱਥੋਂ ਦੀ ਲੰਘ ਰਹੀਆਂ ਨੇ, ਕਿਉਂਕਿ ਇਹ ਆਪਾਂ ਕਹਿ ਸਕਦੇ ਹਾਂ
ਇਹ ਆਮ ਰਸਤਾ ਜੀ, ਇਹ ਸ਼ਹਿਰ ਦਾ ਆਮ ਰਸਤਾ ਹੈ ਜੀ ਇਹ।
ਇੱਥੋਂ ਤੁਹਾਡੀ ਰੋਟੀ ਰੋਜੀ ਚੱਲਦੀ ਹੈ ਤੇ ਰੋਟੀ ਰੋਜੀ ਅੱਜ ਤੁਹਾਡੀ ਬੰਦ ਹੋ ਗਈ, ਫਿਰ ਕੀ ਹਾਲਾਤ ਹੈ?
ਕੋਲ ਜੀ ਸਾਡੀ ਦੁਕਾਨ ਕੰਮ ਪਿਆ ਸੀਗਾ ਕਰਨ ਵਾਲਾ, ਪਾਣੀ ਅੰਦਰ ਵੜ ਗਿਆ ਜੀ, ਸਾਡਾ ਵੈਸੇ ਵੀ ਨੁਕਸਾਨ ਹੋਇਆ, ਅੰਦਰ ਸਮਾਨ ਪਿਆ ਹੁੰਦਾ ਜੀ।
ਜਿਵੇਂ ਸਮੁੰਦਰਾਂ ਦੇ ਵਿੱਚ ਪਾਣੀ ਜਿਹੜੀਆਂ ਝਲਕਦਾ, ਉਸੇ ਤਰੀਕੇ ਦੇ ਨਾਲ ਹੀ ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ ਤੇ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਫੇਰ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦਾ ਇੱਕ ਇਲਾਕਾ ਅਜਿਹਾ ਅੱਜ ਫਿਰ ਜਿਹੜਾ ਹੜ੍ਹਾਂ ਦਾ ਰੂਪ ਧਾਰ ਚੁੱਕਿਆ ਹੈ। ਤਾਂ ਸਾਰੇ ਫਰੀਦਕੋਟ ਦਾ ਪਾਣੀ ਇਸ ਪਾਸੇ ਆਉਂਦਾ ਹੈ, ਤਾਂ ਇੱਥੋਂ ਦੀ ਜ਼ਿਆਦਾ ਵਹੀਕਲਾਂ ਦਾ ਆਉਣਾ ਜਾਣਾ ਵੀ ਇਸੇ ਪਾਸੇ ਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵੀ ਇਸ ਪਾਸੇ ਹੈ, ਬਾਬਾ ਫਰੀਦ ਯੂਨੀਵਰਸਿਟੀ ਇਸ ਪਾਸੇ ਹੈ ਤੇ ਨਾਲ ਹੀ ਜ਼ਿਲ੍ਹਾ ਕਚਹਿਰੀਆਂ। ਤਾਂ ਇੱਥੋਂ ਦੀ ਕਾਫੀ ਵੱਡੀ ਗਿਣਤੀ ਦੇ ਵਿੱਚ ਵਹੀਕਲ ਲੰਘਦੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਰ ਜਿਹੜੀ ਤਰ ਰਹੀ ਹੈ, ਉਸ ਦੇ ਟਾਇਰ ਜਿਹੜੇ ਥੱਲੇ ਨਹੀਂ ਲੱਗ ਰਹੇ, ਉੱਪਰ ਉੱਪਰ ਜਿਹੜੀ ਘੁੰਮ ਰਹੀ ਹੈ। ਇੰਨਾ ਕੁ ਪਾਣੀ ਜਿਹੜਾ ਇੱਥੇ ਇਕੱਠਾ ਹੋ ਚੁੱਕਿਆ ਹੈ, ਆਪਾਂ ਕਹਿ ਸਕਦੇ ਹਾਂ 3 ਤੋਂ 4 ਫੁੱਟ ਦੇ ਕਰੀਬ ਪਾਣੀ ਜ਼ਰੂਰ ਜਿਹੜਾ ਇੱਥੇ ਹੋਵੇਗਾ। ਵੇਖੋ ਤੁਸੀਂ ਤਸਵੀਰਾਂ, ਵੇ ਕਾਰ ਦੇ ਕੀ ਹਾਲਾਤ ਨੇ, ਪਾਣੀ ਦੇ ਉੱਤੇ ਘੁੰਮਦੀ ਦਿਖਾਈ ਦੇ ਰਹੀ ਹੈ। ਤਾਂ ਉਸ ਕਾਰ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਬੰਦ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਜਿਹੜਾ ਲੋਕਾਂ ਨੂੰ ਕਾਰ ਦੇ ਵਿੱਚੋਂ ਉਤਰਨਾ ਪੈ ਰਿਹਾ ਹੈ, ਕਿਉਂਕਿ ਕਾਰ ਬੰਦ ਹੋ ਚੁੱਕੀ ਹੈ। ਤਾਂ ਨਾਲ ਜਿਹੜੀਆਂ ਲੇਡੀਜ਼ ਵੀ ਉਸ ਕਾਰ ਦੇ ਵਿੱਚ ਮੌਜੂਦ ਨੇ, ਬੱਚੇ ਵੀ ਮੌਜੂਦ ਨੇ, ਤਾਂ ਉਹਨਾਂ ਨੂੰ ਪਾਣੀ ਦੇ ਵਿੱਚ ਦੀ ਹੁਣ ਨਿਕਲ ਕੇ ਬਾਹਰ ਜਾਣਾ ਪੈ ਰਿਹਾ ਹੈ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਸਮੁੰਦਰ ਦਾ ਰੂਪ ਇੱਧਰ ਧਾਰ ਚੁੱਕਿਆ ਹੈ, ਤਾਂ ਦੁਕਾਨਾਂ ਦੇ ਵਿੱਚ ਪਾਣੀ ਵੜਨ ਲੱਗ ਗਿਆ ਹੈ, ਤਾਂ ਦੁਕਾਨਾਂ ਬੰਦ ਹੋ ਚੁੱਕੀਆਂ ਨੇ, ਕੰਮਕਾਜ ਦੁਕਾਨਦਾਰਾਂ ਦਾ ਬਿਲਕੁਲ ਠੱਪ ਹੋ ਚੁੱਕਿਆ ਹੈ। ਤਾਂ ਇਹੀ ਹਾਲਾਤ ਹਰ ਵਾਰ ਦੇਖਣ ਨੂੰ ਮਿਲਦੇ ਨੇ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕੀ ਹਾਲਾਤ ਨੇ ਫਰੀਦਕੋਟ ਦੇ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਫਰੀਦਕੋਟ ਦਾ ਅਹਿਮ ਰੋਡ ਹੈ, ਅਹਿਮ ਰਸਤਾ ਹੈ, ਜਿੱਥੋਂ ਦੀ ਕਾਫੀ ਵੱਡੀ ਗਿਣਤੀ ਦੇ ਵਿੱਚ ਵਹੀਕਲ ਲੰਘਦੇ ਆ। ਜੇ ਆਪਾਂ ਸਕੂਲੀ ਵੈਨਾਂ ਦੀ ਗੱਲ ਕਰੀਏ ਤਾਂ ਇੱਥੋਂ ਦੀ ਲੰਘਦੀਆਂ। ਦੁਕਾਨਦਾਰ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਸਰ, ਦੁਕਾਨ ਬੰਦ ਕਰਕੇ ਬਾਹਰ ਨਿਕਲਣਾ ਪੈ ਗਿਆ ਤੇ ਪਾਣੀ ਤੁਹਾਡੀ ਦੁਕਾਨ ਦੇ ਅੰਦਰ ਜਾ ਰਿਹਾ।
ਵੀਰ ਜੀ, ਅਸੀਂ ਕਹਿੰਦੇ ਆ ਵੀ ਬੜੀ ਵਧੀਆ ਪ੍ਰੋਗਰੈਸ ਹੋਈ ਕਹਿੰਦੇ ਜੀ, ਦੇਖੋ ਹਾਲ ਜੀ, ਸਾਨੂੰ ਦੁਕਾਨਾਂ ਬੰਦ ਕਰਕੇ ਘਰ ਜਾਣਾ ਪੈ ਰਿਹਾ। ਸਮਾਨ ਅਸੀਂ ਸਟੇਡੀਅਮ 'ਚ ਭੇਜਣਾ, ਇਸ ਕੱਲ੍ਹ ਦੇ ਫੰਕਸ਼ਨ ਹੈ, ਸਮਾਨ ਪਹੁੰਚਣ ਦਾ ਕਿਵੇਂ ਜਰੀਆ ਬਣਾਵਾਂਗੇ?
15 ਅਗਸਤ ਦਾ ਦਿਹਾੜਾ ਆ ਗਿਆ।
15 ਅਗਸਤ ਦਾ ਫੰਕਸ਼ਨ ਸਾਡੇ ਕੋਲ ਹੈ ਜੀ, ਉੱਥੇ ਹੁਣ ਕੁਰਸੀਆਂ ਮੇਜ਼ ਕਿਵੇਂ ਭੇਜਾਂਗੇ, ਕਿਵੇਂ ਪ੍ਰਬੰਧ ਕਰਾਂਗੇ? ਸੋ ਇਸ ਕਰਕੇ ਇਸ ਤਾਂ ਕਹਿੰਦੇ ਪ੍ਰਬੰਧਕਾਂ ਨੂੰ ਵੀ ਕੋਸ਼ਿਸ਼ ਕਰੋ ਵੀ ਪਾਣੀ ਨਿਕਾਸੀ ਦਾ ਪ੍ਰਬੰਧ ਕਰੋ। ਪਿੱਛੇ ਜੇ ਪਾਈਪਾਂ ਪਾਈਆਂ ਜੀ, ਕੋਈ ਪਾਣੀ ਨਹੀਂ ਨਿਕਲਦਾ ਜੀ। ਤੁਹਾਡੇ ਸਾਹਮਣੇ ਪੋਜੀਸ਼ਨ ਹੈ, ਅਸੀਂ ਕਿੰਨੇ ਔਖੇ ਹਾਂ।
ਕੀ ਕਾਰਨ ਕੀ ਹੈ, ਹਰ ਵਾਰ ਹੀ ਇਹ ਹਾਲਾਤ ਹੁੰਦੇ ਆ? ਕਿਉਂ ਨਹੀਂ ਜਿਹੜਾ ਇਹ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਨੂੰ ਸੀਰੀਅਸ ਲੈਂਦੀਆਂ ਗੀਆਂ?
ਮੈਂ ਕਹਿੰਦਾ ਜੀ, ਜਦੋਂ ਪਹਿਲਾਂ ਐਮਐਲਏ ਆਪਣੇ ਕਿੱਕੀ ਢਿੱਲੋਂ ਜੀ ਹੁੰਦੇ ਸੀ, ਉਹਨਾਂ ਨੇ ਪਾਈਪਾਂ ਪਵਾਈਆਂ, ਕਹਿੰਦੇ ਜੀ ਉਸ ਤੋਂ ਬਾਅਦ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਪਾਣੀ ਨਿਕਲੇਗਾ, ਨਿਕਾਸ ਹੋਵੇਗਾ। ਪਰ ਦੇਖੋ ਜੀ ਕੀ ਨਿਕਾਸੀ ਹੋ ਰਹੀ ਹੈ। ਇਹਨੇ ਜਦੋਂ ਗੰਦਾ ਨਾਲਾ ਓਪਨ ਸੀ ਉਦੋਂ ਪਾਣੀ ਜਲਦੀ ਨਿਕਲ ਜਾਂਦਾ ਸੀ ਸਗੋਂ, ਹੁਣ ਪਤਾ ਨਹੀਂ ਅੱਗੋਂ ਪਾਈਪਾਂ ਜਾਮ ਨੇ, ਬੰਦ ਨੇ, ਕੀ ਸਰਕਲ ਹੈ ਜੀ, ਸਮਝ ਤੋਂ ਬਾਹਰ ਹੈ ਜੀ।
ਸਾਰੀਆਂ ਗੱਡੀਆਂ, ਸਕੂਲੀ ਵੈਨਾਂ ਦਾ ਰਸਤਾ ਹੀ ਮੇਨ ਇਹ ਹੈ।
ਮੈਂ ਕਹਿੰਦਾ ਜੀ ਬੱਚੇ ਵੇਖੋ ਜਾ ਰਹੇ, ਤੁਹਾਡੇ ਸਾਹਮਣੇ ਪੋਜੀਸ਼ਨ ਵੇਖੋ, ਇੱਥੇ ਗੱਡੀਆਂ ਬੰਦ ਹੋ ਗਈਆਂ। ਉਹ ਵੇਖੋ ਸਾਹਮਣੇ ਪਿਛਲੇ ਪਾਸੇ ਨਿਗਾਹ ਮਾਰੋ ਵੀ ਗੱਡੀ ਡੁੱਬਣ ਤੱਕ ਗਈ ਹੈ, ਗੱਡੀਆਂ ਬੰਦ ਹੋ ਗਈਆਂ ਜੀ, ਬੁਰਾ ਨੁਕਸਾਨ ਹੋ ਰਿਹਾ ਜੀ।
ਜਿਵੇਂ ਹੁਣ ਤੁਸੀਂ ਪਾਈਪਾਂ ਦੀ ਗੱਲ ਕੀਤੀ ਹੈ, ਪਾਈਪਾਂ ਪਾਉਣ ਤੋਂ ਬਾਅਦ ਕੋਈ ਨਾ ਕੋਈ ਫਰਕ ਲੱਗਿਆ ਤੁਹਾਨੂੰ? ਨੁਕਸਾਨ ਹੋਇਆ ਉਸ ਤੋਂ ਬਾਅਦ ਕਿ ਫਾਇਦਾ ਹੀ ਹੋਇਆ?
ਉਸ ਤੋਂ ਬਾਅਦ ਨੁਕਸਾਨ ਹੋਇਆ ਜੀ, ਪਾਣੀ ਦਾ ਨਿਕਾਸ ਜਲਦੀ ਹੋ ਹੀ ਨਹੀਂ ਰਿਹਾ ਜੀ। ਸਗੋਂ ਪਹਿਲਾਂ ਨਿਕਲ ਜਾਂਦਾ ਸੀ ਗੰਦਾ ਨਾਲਾ, ਓਵਰਫਲੋ ਹੋ ਕੇ ਬਾੜਾ ਡਾਊਨ ਹੋ ਕੇ ਪਾਣੀ ਨਿਕਲ ਜਾਂਦਾ ਸੀ ਜੀ। ਹੁਣ ਕੋਈ ਨਹੀਂ ਜੀ ਆ ਕੇ ਸੁਣਦਾ। ਪ੍ਰਸ਼ਾਸਨ ਨੂੰ ਬਹੁਤ ਬੇਨਤੀ ਹੈ ਕਿਤੇ ਵੀ ਆ ਕੇ ਵੇਖੋ ਜੀ, ਕੋਈ ਹਾਲਤ ਹੀ ਨਹੀਂ ਜੀ, ਬਹੁਤ ਬੁਰੀ ਹਾਲਤ ਹੈ।
ਇਧਰ ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਗੱਡੀਆਂ,
ਵੇਖੋ ਜੀ ਛੱਲਾਂ ਵੱਜਦੀਆਂ ਜਿਵੇਂ ਸਮੁੰਦਰੀ ਛੱਲਾਂ ਵੱਜਦੀਆਂ ਜੀ।
ਤਾਂ ਪੁਲਿਸ ਦੀਆਂ ਗੱਡੀਆਂ ਵੀ ਇੱਥੋਂ ਦੀ ਲੰਘ ਰਹੀਆਂ ਨੇ, ਕਿਉਂਕਿ ਇਹ ਆਪਾਂ ਕਹਿ ਸਕਦੇ ਹਾਂ
ਇਹ ਆਮ ਰਸਤਾ ਜੀ, ਇਹ ਸ਼ਹਿਰ ਦਾ ਆਮ ਰਸਤਾ ਹੈ ਜੀ, ਇਹ ਮੇਨ ਰਸਤਾ ਜੀ।
ਮੇਨ ਰਸਤਾ ਹੈ। ਦੇਖ ਸਕਦੇ ਹੋ ਤੁਸੀਂ ਸਕੂਲੀ ਵੈਨਾਂ ਇੱਥੋਂ ਦੀ ਲੰਘ ਰਹੀਆਂ ਹੈ।
3 ਫੁੱਟ ਪਾਣੀ ਚੜ ਗਿਆ ਜੀ, 4 ਫੁੱਟ
3 ਤੋਂ 4 ਫੁੱਟ ਜਿਹੜਾ ਇੱਥੇ ਪਾਣੀ ਇਹਨਾਂ ਦਾ ਕਹਿਣਾ ਹੈ ਇੱਥੇ ਚੜ੍ਹ ਚੁੱਕਿਆ ਹੈ।
ਪਾਣੀ ਚੜ ਗਿਆ ਜੀ।
ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਦੁਕਾਨ ਹੈ ਇੱਥੋਂ ਤੁਹਾਡੀ ਰੋਟੀ ਰੋਜੀ ਚੱਲਦੀ ਹੈ ਤੇ ਰੋਟੀ ਰੋਜੀ ਅੱਜ ਤੁਹਾਡੀ ਬੰਦ ਹੋ ਗਈ, ਫਿਰ ਕੀ ਹਾਲਾਤ ਹੈ?
ਕੋਲ ਜੀ ਬੰਦ ਹੋ ਗਈ, ਰੋਜੀ ਰੋਟੀ ਬੰਦ ਹੋ ਗਈ ਸਾਡੀ। ਦੁਕਾਨ ਕੰਮ ਪਿਆ ਸੀਗਾ ਕਰਨ ਵਾਲਾ, ਪਾਣੀ ਅੰਦਰ ਵੜ ਗਿਆ ਜੀ ਸਾਡਾ, ਵੈਸੇ ਹੀ ਵੀ ਨੁਕਸਾਨ ਹੋਇਆ, ਅੰਦਰ ਸਮਾਨ ਪਿਆ ਹੁੰਦਾ ਜੀ। ਗੱਤੇ ਉੱਤੇ ਪਾਣੀ ਪੈ ਜਾਂਦਾ, ਗੱਤੇ ਖਰਾਬ ਹੋ ਜਾਂਦੇ ਸਾਰੇ ਜੀ। ਅੰਦਰ ਬਹੁਤ ਸਮਾਨ ਪਿਆ ਸਾਡਾ ਜੀ, ਕੰਮ ਕਰਨਾ ਜੀ, ਕਸਟਮਰ ਨੂੰ ਦੇਣਾ ਸੀਗਾ, ਸਾਰਾ ਕੰਮ ਬੰਦ ਹੋ ਗਿਆ ਜੀ।
ਆਪਾਂ ਕਹਿ ਸਕਦੇ ਹਾਂ ਯਾਨੀ ਕਿ ਇਹ ਨਹੀਂਗਾ ਵੀ ਅੱਜ ਦਾ ਦਿਨ ਹੀ ਹੈ ਤੁਹਾਡਾ ਇਹ ਕੰਮ ਬੰਦ ਹੋਇਆ, ਨੁਕਸਾਨ ਬਹੁਤ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ।
ਬਹੁਤ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ ਸਾਡਾ,
ਅੰਦਰ ਸਰ ਪਾਣੀ ਵੜ ਕੇ ਤੇ ਜਾ ਕੇ ਸਾਡਾ ਅੰਦਰ ਜਿਹੜਾ ਸਮਾਨ ਦੇ ਪਿਆ ਸਾਰਾ ਖਰਾਬ ਹੋਣਾ ਜੀ, ਸਾਰਾ ਪਾਣੀ ਵੜ, ਦਰੀਆਂ ਪਏ, ਮੈਟ ਪਏ, ਸਾਰਾ ਪਾਣੀ ਲੱਗ ਗਿਆ ਜੀ ਥੱਲੇ ਜਾ ਕੇ।
ਖਰਾਬ ਹੀ ਹੋਣਾ ਜੀ।
ਇਧਰਲੇ ਪਾਸੇ
ਦੇਖ ਸਕਦੇ ਹੋ ਤੁਸੀਂ ਸਕੂਟਰੀਆਂ ਜਿਹੜੀਆਂ ਹੈਗੀਆਂ ਦੁਕਾਨਾਂ ਦੇ ਬਾਹਰ ਦੁਕਾਨਦਾਰਾਂ ਦੀਆਂ ਸਕੂਟਰੀਆਂ ਲਾਈਆਂ, ਉਹ ਵੀ ਪਾਣੀ ਦੇ ਵਿੱਚ ਰੁੜਨੀਆਂ ਸ਼ੁਰੂ ਹੋ ਚੁੱਕੀਆਂ ਨੇ।
ਉਹ ਡਿੱਗ ਪਈ ਜੀ।
ਬਜ਼ੁਰਗ ਆ ਜਿਹੜੇ ਉਹ ਦੇਖੋ ਦੁਕਾਨਾਂ ਬੰਦ ਕਰਕੇ ਬਾਹਰ ਸਕੂਟਰੀਆਂ ਦੇ ਉੱਪਰ ਬੈਠੇ ਆ। ਕਾਫੀ ਹਾਲਾਤ ਫਰੀਦਕੋਟ ਦੇ ਇਹ ਬਦ ਤੋਂ ਬਦਤਰ ਦਿਖਾਈ ਦੇ ਰਹੇ ਨੇ। ਤਾਂ ਵੇਖ ਸਕਦੇ ਹੋ ਤੁਸੀਂ ਇੱਥੋਂ ਦੀ ਸਕੂਲੀ ਵੈਨਾਂ ਕਿਸ ਤਰੀਕੇ ਦੀਆਂ ਲੰਘ ਰਹੀਆਂ ਨੇ। ਬੱਚਿਆਂ ਨੂੰ ਕਾਫੀ ਜਿਹੜਾ ਸਹਿਮ ਦਾ ਮਾਹੌਲ ਇੱਥੇ ਲੋਕਾਂ ਦੇ ਵਿੱਚ ਬਣ ਚੁੱਕਿਆ ਹੈ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੇ ਹਾਲਾਤ ਕਿਸ ਤਰੀਕੇ ਦੇ ਬਣ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਨਗਰ ਕੌਂਸਲ ਦੇ ਮੁਲਾਜ਼ਮ ਸਾਹਮਣੇ ਬਿਲਕੁਲ ਇੱਥੇ ਪਹੁੰਚ ਚੁੱਕੇ ਨੇ। ਇਹਨਾਂ ਦਾ ਇਹੀ ਮੋਟਿਵ ਹੁੰਦਾ ਹੈ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਇਸ ਪਾਣੀ ਦਾ ਨਿਕਾਸ ਹੋ ਜਾਵੇ। ਤਾਂ ਖੁਦ ਦੇਖ ਸਕਦੇ ਹੋ ਤੁਸੀਂ ਅਧਿਕਾਰੀ ਆਪਣਾ ਟਰੈਕਟਰ ਲੈ ਕੇ ਇੱਥੇ ਪਹੁੰਚ ਗਏ ਨੇ। ਤਾਂ ਹੁਣ ਕਿਤੇ ਨਾ ਕਿਤੇ ਹੋ ਸਕਦਾ ਰਾਹਤ ਜਿਹੜੀ ਲੋਕਾਂ ਨੂੰ ਜ਼ਰੂਰ ਮਿਲੇ। ਆਪਣੇ ਸਾਰੇ ਮੁਲਾਜ਼ਮਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ। ਤਾਂ ਕੋਸ਼ਿਸ਼ ਕਰਾਂਗੇ ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕਿ ਆਖਰ ਕਿਉਂ ਲੋਕਾਂ ਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਵਹੀਕਲ ਹੈ ਪਾਣੀ ਦੇ ਵਿੱਚ ਡੁੱਬਦੇ ਦਿਖਾਈ ਦੇ ਰਹੇ ਨੇ। ਤਸਵੀਰਾਂ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ। ਫਰੀਦਕੋਟ ਦੇ ਵਿੱਚ ਇੱਕ ਅਜਿਹੀ ਜਗ੍ਹਾ ਜਿੱਥੇ ਸਾਰੇ ਫਰੀਦਕੋਟ ਦਾ ਪਾਣੀ ਆ ਕੇ ਇਕੱਠਾ ਹੁੰਦਾ ਹੈ, ਤਾਂ ਉਸ ਜਗ੍ਹਾ ਤੇ ਕਾਫੀ ਜਿਹੜੇ ਵਹੀਕਲਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਤਾਂ ਇੱਥੋਂ ਦੇ ਜਿਹੜੇ ਵਹੀਕਲ ਹੈ ਬੜੇ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਦੇਖੋ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਜਿਵੇਂ ਸਮੁੰਦਰਾਂ ਦੇ ਵਿੱਚ ਪਾਣੀ ਜਿਹੜੀਆਂ ਝਲਕਦਾ, ਉਸੇ ਤਰੀਕੇ ਦੇ ਨਾਲ ਹੀ ਦੇਖ ਸਕਦੇ ਹੋ ਤੁਸੀਂ ਵਹੀਕਲ ਆ ਰਿਹਾ ਹੈ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਬਹੁਤ ਵੱਡਾ ਪਾਣੀ ਦਾ ਜਿਹੜਾ ਇੱਥੇ ਇਕੱਠਾ ਹੋਇਆ ਹੈ। ਤਾਂ ਦੁਕਾਨਾਂ ਦਾ ਜਿਹੜਾ ਕਾਫੀ ਬੁਰਾ ਹਾਲ ਹੋਇਆ ਹੈ, ਕਿਉਂਕਿ ਦੁਕਾਨਾਂ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ ਹੈ। ਦੂਜੇ ਪਾਸੇ ਆਪਾਂ ਤਸਵੀਰਾਂ ਦਿਖਾਈਏ ਤਾਂ ਅੱਜ ਇੱਧਰ ਟ੍ਰੈਫਿਕ ਪੂਰਾ ਜਾਮ ਹੋ ਚੁੱਕਿਆ ਹੈ, ਕਿਉਂਕਿ ਵਹੀਕਲ ਦੂਸਰੇ ਪਾਸੇ ਦੀ ਵੀ ਆ ਰਹੇ ਹੈ। ਸਕੂਲੀ ਵੈਨਾਂ ਜਿਹੜੀਆਂ ਉਹ ਇੱਥੋਂ ਦੀ ਲੰਘ ਰਹੀਆਂ ਨੇ। ਟ੍ਰੈਫਿਕ ਪੂਰਾ ਜਾਮ ਹੋ ਚੁੱਕਿਆ ਹੈ। ਮੋਟਰਸਾਈਕਲ ਪਾਣੀ ਦੇ ਵਿੱਚ ਬੰਦ ਹੋ ਜਾਂਦੇ ਨੇ, ਬਾਹਰ ਜਾ ਕੇ ਉਹਨਾਂ ਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਧਰ ਸਾਹਮਣੇ ਤਸਵੀਰ ਦਿਖਾਈਏ, ਜਿੰਨੇ ਮਜ਼ਦੂਰ ਨੇ ਤਾਂ ਮਜ਼ਦੂਰਾਂ ਦਾ ਕੰਮ ਰੁਕ ਚੁੱਕਿਆ ਹੈ। ਵਿਚਾਰੇ ਜਿਹੜੇ ਬੈਠੇ ਹੈ, ਰੋਟੀ ਰੋਜ਼ੀ ਅੱਜ ਉਹਨਾਂ ਦੀ ਜਿਹੜੀ ਇੱਕ ਤਰ੍ਹਾਂ ਸਮਾਪਤ ਹੋ ਚੁੱਕੀ ਹੈ। ਜੇ ਆਪਾਂ ਹੋਰ ਲੋਕਾਂ ਦੀ ਗੱਲ ਕਰੀਏ, ਦੁਕਾਨਦਾਰਾਂ ਦੀ, ਉਹਨਾਂ ਨੇ ਜਿਵੇਂ ਦੱਸਿਆ ਬਹੁਤ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਧਰ ਦੇਖ ਸਕਦੇ ਹੋ ਤੁਸੀਂ ਇੱਕ ਬਜ਼ੁਰਗ ਤੇ ਨਾਲ ਉਹਨਾਂ ਦੇ ਨੌਜਵਾਨ ਕਿਵੇਂ ਜਿਹੜਾ ਉਹ ਆ ਰਹੇ ਨੇ। ਬਜ਼ੁਰਗ ਮੋਟਰਸਾਈਕਲ ਉਹਨਾਂ ਦਾ ਬੰਦ ਹੋ ਚੁੱਕਿਆ, ਪਾਣੀ ਦੇ ਵਿੱਚ ਦੀ ਉਹਨਾਂ ਨੂੰ ਜਿਹੜਾ ਔਖੇ ਹੋ ਕੇ ਲੰਘ ਰਹੇ ਨੇ। ਤਾਂ ਇੱਕ ਚਾਹ ਦੀ ਦੁਕਾਨ ਜਿਹੜੇ ਚਲਾ ਰਹੇ ਨੇ, ਉਹਨਾਂ ਦਾ ਵੀ ਜਿਹੜਾ ਰੁਜ਼ਗਾਰ ਆ ਬੰਦ ਹੋ ਚੁੱਕਿਆ ਹੈ।
हाँ सर, बंद हो चुका है, पानी पूरा भर गया। ਦੱਸੋ ਕੀ ਕਰੀਏ ਹੁਣ? इसलिए बंद करके मतलब चले ਹੁਣ ਘਰੇ।
ਕੀ ਹਾਲਾਤ ਫਿਰ ਕਿਉਂ ਇੰਨੇ ਬੰਦ ਇੱਥੇ?
ये पता नहीं नाला कारण है क्या, इस किस कारण कौन।
ਬਾਬਾ ਜੀ ਕਿੱਥੋਂ ਆਏ ਹੈ?
ਮੈਂ ਇਧਰ ਖਿਮਰੇ ਵਾਲੇ ਘੁਗਿਆਣੇ ਕੋਲੋਂ। ਬੁਰਾ ਹਾਲ ਹੈ, ਬੁਰਾ ਹਾਲ ਹੈ, ਇਹ ਸ਼ਹਿਰ ਦਾ ਸਾਰੇ ਦਾ ਹੀ ਬੁਰਾ ਹਾਲ ਹੈ।
ਬਹੁਤ ਮੰਦਾ ਹਾਲ ਆ।
ਤੁਰ ਕੇ ਆਏ ਆ ਤੁਸੀਂ?
ਮੈਂ ਤਾਂ ਤੁਰ ਕੇ ਆਇਆ ਉਧਰੋਂ, ਬਹੁਤ ਵਾਕੋਂ।
ਦੇਖ ਸਕਦੇ ਹੋ ਤੁਸੀਂ ਬਜ਼ੁਰਗਾਂ ਦੇ ਹਾਲਾਤ ਕੀ ਨੇ, ਉਹਨਾਂ ਨੇ ਸਾਰੇ ਸ਼ਹਿਰ ਤੇ ਸਵਾਲ ਖੜੇ ਕੀਤੇ ਨੇ। ਤਾਂ ਇਧਰਲੀਆਂ ਦੁਕਾਨਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਦੁਕਾਨਾਂ ਜਿਹੜੀਆਂ ਉੱਚੀਆਂ ਨੇ, ਤਾਂ ਇਹਨਾਂ ਦੁਕਾਨਾਂ ਦੇ ਵਿੱਚ ਵੀ ਪਾਣੀ ਜਿਹੜਾ ਵੜ ਚੁੱਕਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਟਰੈਕਟਰ ਸਾਹਮਣੇ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੱਛੇ ਇੱਕ ਗੱਡੀ ਆ ਰਹੀ ਹੈ, ਉਹ ਵੀ ਬਿਲਕੁਲ ਪਾਣੀ ਦੇ ਵਿੱਚ ਡੁੱਬਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਫੇਰ ਦੱਸ ਦਿੰਦੇ ਹਾਂ ਕਿ ਫਰੀਦਕੋਟ ਦਾ ਸਾਰਾ ਪਾਣੀ ਇਸ ਜਗ੍ਹਾ ਤੇ ਇਕੱਠਾ ਹੁੰਦਾ ਹੈ। ਮੇਨ ਰੋਡ ਹੈ, ਮੇਨ ਰਸਤਾ ਹੈ, ਕੁਝ ਹੀ ਦੂਰੀ ਤੇ ਮੈਡੀਕਲ ਹਸਪਤਾਲ ਹੈ, ਬਾਬਾ ਫਰੀਦ ਯੂਨੀਵਰਸਿਟੀ ਹੈ, ਇੱਕ ਪਾਸੇ ਜ਼ਿਲ੍ਹਾ ਕਚਹਿਰੀਆਂ ਹੈ, ਮਿਨੀ ਸੈਕਟਰੀਏਟ ਹੈ। ਤਾਂ ਇਸ ਰਸਤੇ ਦੇ ਉੱਤੋਂ ਦੀ ਲੋਕਾਂ ਨੇ ਆਉਣਾ ਜਾਣਾ ਹੁੰਦਾ, ਤਾਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਧਰ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਉਹਨਾਂ ਦੇ ਮੋਟਰਸਾਈਕਲ ਵਹੀਕਲ ਹੈ ਜਿਹੜੇ ਉਹ ਬੰਦ ਹੋ ਚੁੱਕੇ ਨੇ, ਪਾਣੀ ਦੇ ਵਿੱਚੋਂ ਧੱਕਾ ਲਾ ਕੇ ਉਹਨਾਂ ਨੂੰ ਬਾਹਰ ਕੱਢਣਾ ਪੈ ਰਿਹਾ ਹੈ। ਤਾਂ ਨਗਰ ਕੌਂਸਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕੋਸ਼ਿਸ਼ਾਂ ਆਪਣੇ ਵੱਲੋਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ ਪਾਣੀ ਦੇ ਨਿਕਾਸੀ ਦੇ ਲਈ। ਆਪ ਗੱਡੀਆਂ ਜਿਹੜੀਆਂ ਉਹਨਾਂ ਦੀਆਂ ਇੱਥੇ ਕੰਮ ਕਰ ਰਹੀਆਂ ਨੇ, ਉਹਨਾਂ ਦੇ ਮੁਲਾਜ਼ਮ ਕੰਮ ਕਰ ਰਹੇ ਨੇ, ਜਗ੍ਹਾ ਜਗ੍ਹਾ ਤੇ ਪਹੁੰਚ ਕੇ ਉਹ ਅੱਜ ਇਸ ਪਾਣੀ ਦੇ ਨਿਕਾਸ ਦਾ ਕੰਮ ਕਰ ਰਹੇ ਨੇ। ਪਰ ਫਿਲਹਾਲ ਜਿਹੜੇ ਲੋਕਾਂ ਦੀ ਗੱਲ ਕਰੀਏ, ਦੁਕਾਨਦਾਰਾਂ ਦੀ ਗੱਲ ਕਰੀਏ, ਤਾਂ ਕਾਫੀ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇੱਧਰ ਨਗਰ ਕੌਂਸਲ ਫਰੀਦਕੋਟ ਦੀ ਇੱਥੇ ਗੱਡੀ ਪਹੁੰਚੀ ਹੈ, ਤਾਂ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਪਾਣੀ ਦਾ ਨਿਕਾਸ ਕਿਤੇ ਨਾ ਕਿਤੇ ਜਿਹੜਾ ਜ਼ਰੂਰ ਹੋਵੇ। ਉਹ ਬਿਲਕੁਲ ਮੀਂਹ ਪੈਂਦੇ ਦੇ ਵਿੱਚ ਇੱਥੇ ਪਹੁੰਚੀ ਹੈ। ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕਿਉਂਕਿ ਕਾਫੀ ਪਾਣੀ ਇੱਥੇ ਇਕੱਠਾ ਹੋ ਚੁੱਕਿਆ ਹੈ ਤੇ ਤੁਹਾਨੂੰ ਇੱਥੇ ਪਹੁੰਚਣਾ ਪੈ ਗਿਆ ਮੀਂਹ ਦੇ ਵਿੱਚ?
ਸਰ, ਇੱਕ ਘੰਟੇ ਦੇ ਵਿੱਚ ਹੋ ਜਾਊਗਾ। ਜਿੱਥੇ ਮੀਂਹ ਪੈਂਦਾ ਪਾਣੀ ਤਾਂ ਇੱਕ ਵਾਰੀ ਖੜਦਾ ਹੀ ਹੈ ਕਿ ਹਰੇਕ ਸ਼ਹਿਰ ਦੇ ਵਿੱਚ ਹੀ। ਆਪਣਾ ਸ਼ਹਿਰ ਅਜੇ ਕਈ ਸ਼ਹਿਰਾਂ ਨਾਲੋਂ ਬਹੁਤ ਵਧੀਆ ਸ਼ਹਿਰ ਹੈ ਹਜੇ। ਚਲੋ ਇੱਕ ਥਾਂ 'ਤੇ ਪਾਣੀ ਇੱਥੇ ਥੋੜ੍ਹਾ ਨੀਵੇਂ ਕਰਕੇ ਖੜਦਾ ਜੀ, ਅਤੇ ਇੱਕ ਘੰਟੇ ਦੇ ਵਿੱਚ ਵਿੱਚ ਜਮਾਂ ਸਾਫ਼ ਹੋ ਜੂ ਪਾਣੀ ਜੀ।
ਹੁਣ ਤੁਸੀਂ ਕਿਸ ਤਰੀਕੇ ਦੀ ਰਾਹਤ ਦੇ ਰਹੇ ਆ, ਪਾਣੀ ਕਿਸ ਤਰੀਕੇ ਨਾਲ ਕੱਢ ਰਹੇ ਆ?
ਪਾਣੀ ਚੱਲਦਾ ਪਿਆ ਜੀ ਉੱਥੇ ਆਪਣੇ ਮੇਨ ਹਾਲ ਦਾ ਉਹ ਢੱਕਣ ਖੋਲ੍ਹ ਕੇ ਉੱਤੇ ਜਾਲੀ ਲਾ ਕੇ ਜੀ ਚੱਲਦਾ ਪਿਆ ਪਾਣੀ ਜੀ। ਬਹੁਤ ਘੱਟ ਗਿਆ ਅੱਗੇ ਨਾਲੋਂ ਪਾਣੀ ਜੀ।
ਆਹ ਤੁਸੀਂ ਜਿਹੜੀ ਗੱਡੀ ਲੈ ਕੇ ਆਏ, ਇਹਦੇ ਨਾਲ ਫਿਰ ਕੀ ਫਾਇਦਾ ਹੋਊਗਾ?
ਇਹਦੇ ਨਾਲ ਪਾਣੀ ਕਿਤੇ ਜਿੱਥੇ ਰੁਕਦਾ ਤਾਂ ਜਿਹੜਾ ਕਿਤੇ ਮੇਨ ਹਾਲ ਕਿਤੇ ਪਾਣੀ ਉੱਥੋਂ ਇਹਨਾਂ ਖੋਲ੍ਹੀ ਦਾ ਇਹਦੇ ਨਾਲ ਜੀ।
ਇਹ ਤੇ ਪਾਣੀ ਭਰਦੇ ਆ ਫਿਰ ਤੁਸੀਂ ਇੱਥੇ?
ਹਾਂਜੀ, ਪਾਣੀ ਪਹਿਲਾਂ ਭਰਿਆ ਹੋਇਆ ਇਹਦੇ 'ਚ ਜੀ।
ਅੱਛਾ, ਪਹਿਲਾਂ ਹੀ ਭਰਿਆ ਚੁੱਕਿਆ, ਪਿੱਛੋਂ ਭਰ ਕੇ ਲਿਆਏ ਆ।
ਇਹ ਪਾਣੀ ਸੈਕਸ਼ਨ ਵੀ ਕਰਦੀ, ਜੈਟਿੰਗ ਵੀ ਕਰਦੀ ਹੈ ਜੀ। ਜੇ ਕਿਤੇ ਰੁਕਦਾ, ਮੇਨ ਹਾਲ ਬੰਦ ਹੁੰਦਾ ਜੀ, ਨਾਲ ਦੀ ਨਾਲ ਖੋਲ੍ਹ ਦਈਦਾ ਜੀ।
ਕਿੰਨੇ ਕੁ ਟਾਈਮ ਦੇ ਵਿੱਚ ਲੋਕਾਂ ਨੂੰ ਇੱਥੇ ਰਾਹਤ ਮਿਲ ਜੂਗੀ?
ਪੌਣੇ ਘੰਟੇ ਤੱਕ ਮਿਲ ਜੂਗੀ ਜੀ।
ਤਾਂ ਸੁਣਿਆ ਤੁਸੀਂ, ਇਹ ਨਗਰ ਕੌਂਸਲ ਦੇ ਅਧਿਕਾਰੀ ਜਿਹੜੇ ਖੁਦ ਇੱਥੇ ਪਹੁੰਚੇ ਆ ਤਾਂ ਲੱਗੇ ਹੋਏ ਨੇ ਇਸ ਪਾਣੀ ਦੇ ਨਿਕਾਸ ਲਈ। ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ 1 ਘੰਟੇ ਦੇ ਵਿੱਚ ਵਿੱਚ ਆ ਜਿਹੜਾ ਸਾਡੀ ਕੋਸ਼ਿਸ਼ ਹੋਊਗੀ ਕਿ ਤੇ ਪਾਣੀ ਨੂੰ ਜਿਹੜਾ ਇਸ ਦਾ ਨਿਕਾਸ ਹੋ ਜਾਵੇ, ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲ ਜਾਵੇ। ਤਾਂ ਫਰੀਦਕੋਟ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਅਸੀਂ। ਤਾਂ ਦੇਖ ਸਕਦੇ ਹੋ ਤੁਸੀਂ ਪੂਰਾ ਸਮੁੰਦਰ ਦਾ ਰੂਪ ਇਹ ਜਿਹੜਾ ਏਰੀਆ ਹੈ ਧਾਰ ਚੁੱਕਿਆ ਹੈ। ਅੱਜ ਦੂਸਰੀ ਵਾਰ ਜੇ ਆਪਾਂ ਕਹਿ ਸਕਦੇ ਹਾਂ ਮੀਂਹ ਪਿਆ ਹੈ ਤੇ ਦੂਜੀ ਵਾਰ ਮੀਂਹ ਦਾ ਜਿਹੜਾ ਰੁੱਖ ਲੋਕਾਂ ਨੂੰ ਕਾਫੀ ਬੁਰਾ ਦਿਖਾਈ ਦਿੱਤਾ ਹੈ, ਲੋਕਾਂ ਦੇ ਹਾਲਾਤ ਕਾਫੀ ਮਾੜੇ ਦਿਖਾਈ ਦਿੱਤੇ ਨੇ। ਤਾਂ ਹਾਂ, ਇਧਰ ਹੋਰ ਗੱਲਬਾਤ ਕਰਦੇ ਰਾਹਗੀਰਾਂ ਦੇ ਨਾਲ। ਹਾਂਜੀ, ਕੀ ਕਹਿਣਾ ਚਾਹੋਗੇ?
ਰਮਾਣਾ ਸਾਹਿਬ, 650 ਕਰੋੜ ਰੁਪਈਆ ਲੱਗਿਆ ਜੀ ਇੱਥੇ, ਇਹ ਤਾਂ ਕਰਕੇ ਕਿਸ਼ਤੀਆਂ ਦੀ ਲੋੜ ਆ ਜੀ ਸਾਨੂੰ। ਹਾਂਜੀ, ਆਹ ਵੇਖ ਲਓ ਜੀ, ਅਸੀਂ ਕੀ ਕਰੀਏ ਬੱਚੇ।
6.5 ਕਰੋੜ ਨਾਲ ਕੀ ਕੀਤਾ?
ਆਹ ਵੇਖ ਲਓ ਜੀ, ਕਿਸ਼ਤੀਆਂ ਲਿਆਣੀਆਂ ਜੀ, ਬਸ ਕਿਸ਼ਤੀਆਂ ਰਹਿ ਗਈਆਂ। ਰਮਾਣਾ ਸਾਹਿਬ, ਕਿਸ਼ਤੀਆਂ ਲੈ ਕੇ ਆਵਾਂਗੇ ਹੁਣ।
ਉਹ ਕਾਰਨ ਕੀ ਹੈ? 6.5 ਕਰੋੜ ਇਹਨਾਂ ਨੇ ਪਾਈਪਾਂ ਪਾਈਆਂ ਸੀਗੀਆਂ, ਕੀ ਕਰਿਆ ਸੀਗਾ?
ਪੈਪਾਂ ਜੀ ਆਹ ਵੇਖੋ, ਨਾਲ ਇੱਧਰ ਨਾਲਾ ਜਾਂਦਾ ਸੀ, ਉੱਤੇ ਪੈਪਾਂ ਪਾਈਆਂ ਸੀਗੀਆਂ। ਪੈਪਾਂ ਦਾ ਹਾਲ ਆਈ ਵੇਖੋ, ਉਹ ਗੱਡੀ ਵੇਖੋ ਕਿਵੇਂ ਖੁੱਬੀ ਪਈ ਆ।
ਕੀ ਡਿਮਾਂਡ, ਮੰਗ ਕੀ ਕਰਦੇ ਆ?
ਮੰਗ ਕਿਸ਼ਤੀਆਂ ਦੀ ਕਰਦੇ ਆ ਜੀ, ਕਿਸ਼ਤੀਆਂ ਆ ਜਾਣ ਇੱਥੇ ਸਾਡੇ ਕੋਲੇ।
ਤਾਂ ਦੇਖ ਸਕਦੇ ਹੋ ਤੁਸੀਂ, ਲੋਕਾਂ ਨੇ ਕਿਹਾ ਹੈ ਕਿ ਕਰੋੜਾਂ ਰੁਪਏ ਜਿਹੜਾ ਇਸ ਪ੍ਰੋਜੈਕਟ ਦੇ ਲੱਗ ਚੁੱਕੇ ਨੇ, ਇੱਥੋਂ ਪਾਣੀ ਦੇ ਨਿਕਾਸ ਵਾਸਤੇ ਲੱਗ ਚੁੱਕੇ ਨੇ, ਪਰ ਹਾਲਾਤ ਜਿਹੜੇ ਜਿਉਂ ਦੇ ਤਿਉਂ ਨੇ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਕਾਫੀ ਲੋਕਾਂ ਨੂੰ ਮੁਸ਼ਕਲਾਂ ਦਾ ਹੱਲ ਕਰਨਾ ਪੈ ਰਿਹਾ ਹੈ। ਤਾਂ ਦੇਖਦੇ ਹਾਂ ਦੂਜੇ ਪਾਸੇ ਨਗਰ ਕੌਂਸਲ ਜਿਹਨੇ ਮੁਲਾਜ਼ਮ ਹੈ, ਅਧਿਕਾਰੀ ਹੈ, ਇੱਥੇ ਲੱਗੇ ਹੋਏ ਨੇ ਇਸ ਪਾਣੀ ਦੇ ਨਿਕਾਸ ਵਾਸਤੇ, ਤੇ ਕਿੰਨੇ ਕੁ ਟਾਈਮ ਦੇ ਵਿੱਚ ਲੋਕਾਂ ਨੂੰ ਰਾਹਤ ਮਿਲੇਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।